ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ ਇੱਕ ਖਬਰ ਆਈ ਸੀ Dera Beas ਤੋਂ ਕਿ Dera Beas ਦੇ ਮੁਖੀ ਬਾਬਾ gurinder singh dhillon ਹੋਰਾਂ ਨੇ ਆਪਣੀ ਗੱਦੀ ਦਾ ਵਾਰਸ ਬਣਾ ਦਿੱਤਾ ਸੀ ਜਸਦੀਪ ਸਿੰਘ ਗਿੱਲ ਨੂੰ। ਜਸਦੀਪ ਸਿੰਘ ਗਿੱਲ ਨੂੰ ਕੱਲ ਐਜ਼ ਏ ਗੁਰਗੱਦੀ ਦਾ ਜਿਹੜਾ ਅਹੁਦਾ ਸੌਂਪਿਆ ਗਿਆ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਸੀ ਕਿ ਉਹ ਕਾਫੀ ਲੰਮੇ ਸਮੇਂ ਤੋਂ ਬਾਬਾ gurinder singh dhillon ਜੋ Dera Beas ਦੇ ਮੁਖੀ ਨੇ, ਉਹ ਕੈਂਸਰ ਦੇ ਰੋਗ ਜਿਹੜਾ ਮਰੀਜ਼ ਸੀ ਅਤੇ ਉਹਨਾਂ ਨੂੰ ਕੋਈ ਦਿਲ ਦੀ ਬਿਮਾਰੀ ਵੀ ਸੀ। ਇਸ ਨੂੰ ਲੈ ਕੇ ਕੱਲ ਬੜੀਆਂ ਖਬਰਾਂ ਬੜੇ ਹੀ ਚੈਨਲਾਂ ਤੋਂ ਉਜਾਗਰ ਹੋਈਆਂ। ਦੱਸ ਦਈਏ, ਜਸਦੀਪ ਸਿੰਘ ਗਿੱਲ ਨੇ ਜਿਹੜੇ ਉਹ ਉਚੇਰੀ ਸਿੱਖਿਆ ਦੇ ਨਾਲ ਨਾਲ ਉਹ ਕਈਆਂ ਫਾਰਮਾਸਿਊਟੀਕਲ ਕੰਪਨੀਆਂ ਦੇ ਵਿੱਚ ਕੰਮ ਵੀ ਕਰਦੇ ਰਹੇ ਨੇ ਅਤੇ ਲਗਭਗ 30 ਸਾਲ ਤੋਂ ਲਗਾਤਾਰ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਉਹ ਡੇਰੇ ਦੇ ਵਿੱਚ ਦੇ ਰਹੇ ਨੇ ਅਤੇ ਉਹਨਾਂ ਦੇ ਜਿਹੜੇ ਪਿਤਾ ਨੇ ਉਹ ਭਾਰਤ ਜਿਹੜੀ ਆਰਮੀ ਹੈ ਉਸ ਦੇ ਕਮਿਸ਼ਨਰ ਵੀ ਰਹਿ ਚੁੱਕੇ ਨੇ। ਜਸਦੀਪ ਸਿੰਘ ਗਿੱਲ ਨੂੰ ਅਚਾਨਕ ਗੁਰਗੱਦੀ ਦੇਣਾ ਸ਼ਾਇਦ ਇਹ ਸ਼ਰਧਾਲੂਆਂ ਨੂੰ ਵੀ ਨਹੀਂ ਪਤਾ ਹੋਵੇਗਾ। ਦੂਸਰੇ ਪਾਸੇ ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆਈ ਹੈ ਕਿ ਗੁਰਗੱਦੀ ਦੇ ਦਿੱਤੀ ਹੈ, ਨਾਮਦਾਨ ਹਾਲੇ ਨਹੀਂ ਦੇ ਸਕਣਗੇ, ਲੇਕਿਨ ਜੇ ਕਿਤੇ ਬਾਬਾ gurinder singh dhillon ਬਾਹਰ ਜਾਂਦੇ ਨੇ ਫਿਰ ਬਾਕੀ ਦੀਆਂ ਸਾਰੀ ਗਤੀਵਿਧੀਆਂ ਜਿਹੜੀਆਂ ਨੇ ਉਹ ਉਹਨਾਂ ਦੇ ਅੰਡਰ ਹੋਣਗੀਆਂ Dera Beas ਦੀਆਂ। ਦੂਸਰੇ ਪਾਸੇ ਬਾਬਾ gurinder singh dhillon ਗੱਦੀ ਤੇ ਬਣੇ ਰਹਿਣਗੇ, ਨਾਮਦਾਨ ਵੀ ਦੇਣਗੇ, ਯਾਨੀ ਕਿ ਉਹਨਾਂ ਦੇ ਜਾਣ ਮਗਰੋਂ ਹੀ ਜਸਦੀਪ ਸਿੰਘ ਗਿੱਲ ਨੇ ਜਿਹੜੇ ਪੂਰੀ ਤਰ੍ਹਾਂ ਜਿਹੜਾ ਨਾਮਦਾਨ ਦੇਣਾ ਜਾਂ ਡੇਰੇ ਦੀਆਂ ਗਤੀਵਿਧੀਆਂ ਦੇ ਵਿੱਚ ਭਾਗ ਲੈਣਾ ਜਾਂ ਹੋਰ ਡੇਰੇ ਦੇ ਜਿਹੜੇ ਕਾਰੋਬਾਰ ਕਰਨੇ, ਕਿਉਂਕਿ ਜਸਦੀਪ ਸਿੰਘ ਗਿੱਲ ਹੁਣ ਕਾਫੀ ਸਮਾਂ ਜਿਹੜਾ ਹੈ ਸਪੈਂਡ ਕਰਨਗੇ ਡੇਰੇ ਦੇ ਮੌਜੂਦਾ ਮੁਖੀ ਬਾਬਾ gurinder singh dhillon ਦੇ ਨਾਲ। ਦੂਸਰੇ ਪਾਸੇ ਅੱਜ ਕੋਈ ਵੀ ਪ੍ਰੋਗਰਾਮ ਨਹੀਂ ਰੱਖਿਆ ਗਿਆ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਅੱਜ ਇੱਕ ਬੜਾ ਵੱਡਾ ਪ੍ਰੋਗਰਾਮ ਹੋਵੇਗਾ, ਦਸਤਾਰਬੰਦੀ ਹੋਵੇਗੀ, ਉੱਤਰ ਅਧਿਕਾਰੀ ਦੀ ਜਿਹੜੀ ਇੱਕ ਰਸਮ ਹੈ ਉਹ ਪੂਰੀ ਤੌਰ ਤਰੀਕੇ ਦੇ ਨਾਲ ਨਿਭਾਈ ਜਾਵੇਗੀ, ਲੇਕਿਨ ਅੱਜ ਡੇਰੇ ਦੇ ਵਿੱਚ ਅਜਿਹਾ ਨਹੀਂ ਹੈ, ਕਿਉਂਕਿ ਹਾਲੇ ਮੌਜੂਦਾ ਜਿਹੜੇ ਬਾਬਾ gurinder singh dhillon ਨੇ, ਜਿਹੜਾ Dera Beas ਦੇ ਮੁਖੀ ਨੇ, ਉਹ ਹਾਲੇ ਵੀ ਉਹ ਗੱਦੀ ਨਸ਼ੀਨ ਰਹਿਣਗੇ। ਉਹਨਾਂ ਦੇ ਜਾਣ ਮਗਰੋਂ ਜਿਹੜੇ ਜਸਦੀਪ ਸਿੰਘ ਗਿੱਲ ਨੇ ਉਹ ਗੱਦੀ ਦੇ ਵਾਰਸ ਹੋਣਗੇ, ਉਹ ਗੱਦੀ ਦੇ ਉੱਤਰਾਧਿਕਾਰੀ ਹੋਣਗੇ। ਜਿਸ ਤਰ੍ਹਾਂ ਬਾਬਾ ਜੀ ਨਾਮਦਾਨ ਦਿੰਦੇ ਨੇ ਜਾਂ satsang ਕਰਦੇ ਨੇ, ਉਹ ਸਾਰੀਆਂ ਸੇਵਾਵਾਂ gurinder singh dhillon ਜਿਹੜੇ ਬਾਬਾ ਮੌਜੂਦਾ ਮੁਖੀ ਨੇ Dera Beas ਦੇ, ਉਹਨਾਂ ਤੋਂ ਬਾਅਦ ਨਿਭਾਉਣਗੇ। ਇਸ ਨੂੰ ਲੈ ਕੇ ਇੱਕ ਵੱਡੀ ਅਪਡੇਟ ਆਈ ਹੈ ਕਿ ਜਸਦੀਪ ਸਿੰਘ ਗਿੱਲ ਹਾਲੇ ਉਹ ਗਤੀਵਿਧੀਆਂ ਨਹੀਂ ਕਰ ਭਾਗ ਨਹੀਂ ਲੈ ਸਕਦੇ ਜਿਹੜੀਆਂ ਮੌਜੂਦਾ ਕਰੰਟ ਗਤੀਵਿਧੀਆਂ ਦੇ ਵਿੱਚ ਬਾਬਾ gurinder singh dhillon ਜੋ Dera Beas ਦੇ ਮੁਖੀ ਨੇ ਕਰ ਰਹੇ ਨੇ। ਧੰਨਵਾਦ।